ਮੈਂ ਕਹਿੰਦਾ ਇੱਕ ਬਹੁਤ ਵਧੀਆ ਸੁਨੇਹਾ ਨਾਲ ਨਾਲ ਕਿਸਾਨ ਇਹ ਵੀ ਦੇ ਰਹੇ ਨੇ ਵੀ ਇੱਥੇ ਅਸੀਂ ਜਿੱਦਾਂ ਗੰਦ ਪਾ ਕੇ ਨਹੀਂ ਜਾ ਰਹੇ। ਜੇ ਜਾਵਾਂਗੇ ਵੀ, ਜਦੋਂ ਵੀ ਮੈਂ ਕਹਿੰਦਾ ਜਾਓਗੇ ਵੀ, ਤਾਂ ਹੁਣ ਵੀ ਜਿਵੇਂ ਸਫਾਈ ਦਿਸ ਰਹੀ ਹੈ ਤਾਂ ਉਵੇਂ ਹੀ ਹੋਊਗੀ, ਵੀ ਫਰਜ਼ ਨਿਭਾ ਰਹੇ ਨੇ ਹਰ ਤਰ੍ਹਾਂ ਦੇ।
ਸਵੇਰੇ ਉੱਠ ਕੇ ਸਭ ਨੇ ਇਸ਼ਨਾਨ ਕਰਨਾ, ਦਾਤਣ ਕਰਨੀ, ਸਾਫ਼ ਸੁਥਰੇ ਸਾਦੇ ਕੱਪੜੇ ਪਾਉਣੇ, ਸਾਫ਼ ਸੁਥਰੀ ਜ਼ਿੰਦਗੀ ਜਿਹੜੀ ਜਿਊਣੀ, ਇਹ ਸਾਡੇ ਸਿੱਖ ਧਰਮ ਦਾ ਇੱਕ ਜਿਹੜਾ ਇਹ ਖਾਸ ਉਪਦੇਸ਼ ਆ। ਇਸ ਕਰਕੇ ਅਸੀਂ ਜਿੱਥੇ ਵੀ ਜਾਵਾਂਗੇ, ਜਿੱਥੇ ਵੀ ਕੋਈ ਜਾਊਗਾ, ਗੁਰਸਿੱਖ ਜਾਊਗਾ, ਉਹ ਹਮੇਸ਼ਾ ਹੀ ਸਾਫ਼ ਸਫਾਈ ਨਾਲ ਹੀ ਉੱਥੇ ਰਹਿੰਦਾ ਹੈ। ਅਸੀਂ ਭਾਵੇਂ ਕਿੰਨੀ ਵੀ ਮੁਸ਼ਕਲ 'ਚ ਰਹਿੰਦੇ ਹੋਈਏ, ਸਿੱਖ ਜਿਹੜੇ ਉਹਨਾਂ ਨੂੰ ਆਪਣੇ ਇਸ ਇਤਿਹਾਸ ਦੇ ਦੌਰ 'ਚ ਜਦੋਂ ਸਿੱਖੀ ਪ੍ਰਫੁੱਲਤ ਹੋਈ ਆ, ਤਾਂ ਉਹਨਾਂ ਨੂੰ ਬੜੇ ਕਸ਼ਟ ਹਾਲਤਾਂ 'ਚ ਜੰਗਲਾਂ 'ਚ ਰਹਿਣਾ ਪਿਆ, 40 ਸਾਲ ਤੇ ਘੋੜਿਆਂ ਦੀਆਂ ਕਾਠੀਆਂ 'ਤੇ ਰਹਿਣਾ ਪਿਆ। ਹੁਣ ਜਦੋਂ ਉਹਨਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ, ਤਾਂ ਉਹ ਜੰਗਲਾਂ 'ਚ ਰਹਿੰਦੇ ਹੋਏ ਵੀ ਆਪਣਾ ਜਿਹੜਾ ਨਿਤਨੇਮ ਸੀ ਸਫਾਈ ਵਾਲਾ, ਉਹਨੂੰ ਉਹਨਾਂ ਜਿਹੜਾ ਉਹ ਲਗਾਤਾਰ ਬਣਾ ਕੇ ਰੱਖਿਆ ਔਰ ਉਹ ਅੱਜ ਤੱਕ ਸਾਰਾ ਜਿਹੜਾ ਉਹ ਚੱਲ ਰਿਹਾ।
ਤਸਵੀਰਾਂ kundli border ਦੀਆਂ ਨੇ, ਸੜਕ ਦੇ ਉੱਤੇ ਕਿਸਾਨ ਡਟੇ ਹੋਏ ਨੇ। ਸੋ ਤੁਸੀਂ ਵੇਖ ਰਹੇ ਹੋ ਸਵੇਰ ਦਾ ਸਮਾਂ ਹੈ ਤੇ ਕਿਸਾਨ ਭਰਾ ਜਿੱਥੇ ਇੱਥੇ ਇਕੱਤਰ ਹੋਏ ਨੇ ਤਾਂ ਆਪਣੇ ਫਰਜ਼, ਆਪਣੀਆਂ ਜ਼ਿੰਮੇਵਾਰੀਆਂ ਵੀ ਨਾਲ ਨਾਲ ਨਿਭਾ ਰਹੇ ਨੇ। ਇਹ ਨਹੀਂ ਕੋਈ ਕਹੇਗਾ ਵੀ Punjab ਦੇ ਲੋਕ ਇੱਥੇ ਆਏ ਸੀ ਤੇ ਗੰਦ ਪਾ ਕੇ ਚਲੇ ਗਏ। ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਵੱਡੀ ਸੇਵਾ ਕਰ ਰਹੇ ਨੇ ਬਜ਼ੁਰਗ ਅੰਕਲ ਜੀ। ਸੋ ਝਾੜੂ ਦੀ ਸੇਵਾ ਹੋ ਰਹੀ ਹੈ, ਪਿੱਛੇ ਵੀ ਕੁਝ ਨੌਜਵਾਨ ਜਿਹੜੇ ਹੈਗੇ ਆ ਉਹ ਝਾੜੂ ਲਗਾ ਰਹੇ ਨੇ। ਸੋ ਇੱਕ ਵਧੀਆ ਸੁਨੇਹਾ, ਇਹ ਮੈਸੇਜ ਨਹੀਂ ਜਾਏਗਾ ਵੀ Punjab ਦੇ ਇੱਥੋਂ ਕਿਸਾਨ ਆਏ ਸੀ ਜੀ, ਗੰਦ ਪਾ ਕੇ ਚਲੇ ਗਏ ਤੇ ਹੁਣ ਸਰਕਾਰਾਂ ਨੂੰ ਕਰਨਾ ਪੈ ਰਿਹਾ।
ਸਰਕਾਰ ਆਪਣਾ ਕੰਮ ਕਰਦੇ, ਆਪਣਾ ਆਪੇ ਕਰ ਲੈਣਗੇ, ਸਫਾਈ ਦੀ ਲੋੜ ਨਹੀਂ ਹੈ ਸਰਕਾਰਾਂ ਪਾਸੋਂ। ਇਹ ਅਸੀਂ ਇੰਨੇ ਕੁ ਜ਼ਿੰਮੇਵਾਰ ਹੈਗੇ ਆ, ਇੰਨੇ ਕੁ ਫਰਜ਼ ਸਮਝਦੇ ਆ ਵੀ ਅਸੀਂ ਜਿੱਥੇ ਰਹਿਣਾ ਉੱਥੇ ਸਾਫ਼ ਸਫਾਈ ਰੱਖਣੀ ਹੈ। ਪਰ ਮੈਂ ਦੇਸ਼ ਚਲਾਉਣ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਦੇਸ਼ ਚਲਾਉਂਦੇ ਨੇ, ਕੀ ਉਹਨਾਂ ਨੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ? ਅੱਜ ਸਾਡੇ ਦੇਸ਼ ਦੇ ਵਿੱਚ ਕਈ ਬਿਮਾਰੀਆਂ ਤਾਂ ਗੰਦਗੀ ਕਰਕੇ ਹੀ ਫੈਲ ਜਾਂਦੀਆਂ ਨੇ। ਸੋ ਉਹਨਾਂ ਨੂੰ, ਇਹਨਾਂ ਲੋਕਾਂ ਤੋਂ ਮੈਂ ਕਹਿੰਦਾ ਸਰਕਾਰਾਂ ਨੂੰ ਸਿੱਖਣਾ ਚਾਹੀਦਾ। ਸੋ ਅੱਜ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਹੈ। ਸੋ ਲੰਗਰ ਚੱਲ ਰਹੇ ਨੇ ਕਿਸਾਨ ਭਰਾਵਾਂ ਦੇ ਵੱਲੋਂ। ਇਸੇ ਮੋਰਚੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਕੱਤਰ ਹੋ ਕੇ ਜਿੱਥੇ ਗੁਰੂ ਦੀ ਮਹਿਮਾ ਗਾਇਨ ਕੀਤੀ ਜਾ ਰਹੀ ਹੈ, ਉੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾ ਕੇ ਇੱਥੇ ਹੀ, ਕਿਉਂਕਿ ਇਹ ਉਹ ਅੰਨਦਾਤਾ ਹੈ ਜਿਸ ਨੂੰ ਕੁਝ ਵੀ ਖਰੀਦਣ ਦੀ ਲੋੜ ਨਹੀਂ ਪੈਂਦੀ, ਸਭ ਕੁਝ ਉਗਾਉਂਦਾ ਹੈ। ਤੇ ਇਸ ਅੰਨਦਾਤਾ ਦੇ ਉਗਾਏ ਹੋਏ ਫਸਲਾਂ ਜੋ ਹੈਗੀਆਂ, ਉਹਨਾਂ ਦੇ ਹੀ ਪਕਵਾਨ ਪੂਰੀ ਦੁਨੀਆ ਖਾਂਦੀ ਹੈ, ਪੂਰੀ ਦੁਨੀਆ ਪਕਾਉਂਦੀ ਹੈ। ਪਰ ਅੱਜ ਇਹ ਅੰਨਦਾਤਾ ਸੜਕਾਂ ਤੇ ਹੈ। ਸੋ ਬਿਲਕੁਲ ਜੀ, ਜੈਕਾਰਿਆਂ ਦੀ ਜਿਹੜੀ ਇੱਥੇ ਗੂੰਜ ਸੁਣਾਈ ਦੇ ਰਹੀ ਹੈ, ਜੈਕਾਰੇ ਛੱਡੇ ਜਾ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੀ ਅਸੀਂ Punjabi Lok Channel ਵੱਲੋਂ, ਮੇਰੇ ਨਿੱਜੀ ਵੱਲੋਂ ਵੀ ਜੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਵਧਾਈਆਂ ਜੀ, ਲੱਖ ਲੱਖ ਵਧਾਈਆਂ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰ ਜੀ, ਅਸੀਂ ਅਸੀਂ ਅੰਮ੍ਰਿਤਸਰ ਤੋਂ ਆਏ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਕਿਰਤੀ Kisan Union ਦੇ ਸਾਡੇ ਮਾਸਟਰ ਤਜਿੰਦਰ ਸਿੰਘ ਜੀ ਸੀਨਾ, ਉਹਨਾਂ ਦੀ ਅਗਵਾਈ 'ਚ ਜਥੇ ਸਾਰੇ ਇੱਥੇ ਵੀ ਪਹੁੰਚੇ। ਅਸੀਂ ਸਭ ਤੋਂ ਅੱਗੇ ਆਏ ਆ ਜੀ, ਬੜੀ ਮਹਾਰਾਜ ਦੀ ਕਿਰਪਾ, ਕਿਉਂਕਿ ਸਾਡੇ ਕੋਲ ਟਰੱਕ ਹੋਣ ਕਰਕੇ ਟਰਾਲੀਆਂ ਪਿੱਛੇ ਰਹਿ ਗਈਆਂ, ਫੇਰ ਅਸੀਂ ਅੱਗੇ ਆਏ ਆ। ਸਭ ਤੋਂ ਮੋਰਚਾ ਮਾਸਟਰ ਹੋਣਾਂ ਨੇ ਆ ਕੇ ਅੱਗੇ ਸਾਂਭਿਆ ਮੁੜ ਕੇ ਵੀ ਮੁੰਡਿਆਂ ਨੂੰ ਸਮਝਾਇਆ ਵੀ ਅੱਗੇ ਨਹੀਂ ਜਾਣਾ, ਹੁਣ ਅਸੀਂ ਇੱਥੇ ਆ। ਪਿੱਛੋਂ ਸਾਰੇ ਬਾਰਡਰ ਬੜੇ ਤੋੜ ਦੇ ਨਾਲ ਆਏ ਬੰਦੇ ਸਾਡੇ, ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ। ਹੁਣ ਆ ਕੇ ਵੇਖੋ ਅੱਜ ਸਾਰੇ ਲੰਗਰ ਉਦਣ ਦਾ ਇਹਨਾਂ ਨੇ ਕੁੱਕੇ ਵਾਲੀ ਤੋਂ, ਅਸੀਂ ਅੰਮ੍ਰਿਤਸਰ ਸਾਡਾ ਧਰਨਾ ਪਹਿਲੋਂ ਸਵੇਤ ਮਲਕ ਦੀ ਕੋਠੀ ਤੇ ਲੱਗਾ ਰਿਹਾ। ਉੱਥੇ ਵੀ ਇਹ ਬਾਬਾ ਜੀ ਰੋਜ਼ ਲੰਗਰ ਲੈ ਕੇ ਗੁਰੂ ਕੇ ਬਾਗ ਵਾਲਿਆਂ ਤੋਂ ਆਉਂਦੇ ਰਹੇ ਆ, ਸਾਰਾ ਕੁਝ ਚੱਲਦਾ ਰਿਹਾ। ਹੁਣ ਇੱਥੇ ਅੱਜ ਸਵੇਰ ਦੇ 4 ਵਜੇ ਦੇ ਜਨਮ ਦਿਨ ਗੁਰੂ ਨਾਨਕ ਦੇਵ ਜੀ ਦਾ ਸਾਰੀ ਸੰਗਤ ਨੇ ਮਨਾਇਆ। ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਹੋਣ। ਇਹ ਇਦਾਂ ਰਹੂਗਾ ਜੀ ਮੇਲਾ ਇੱਥੇ ਲੱਗਾ, ਜਿੰਨਾ ਚਿਰ ਵੀ ਇਹ ਸਾਰੇ ਕਾਨੂੰਨ ਰੱਦ ਨਹੀਂ ਕਰਦਾ, ਕੋਈ ਕਰਜ਼ੇ ਦੇ ਹੋਰ ਸਾਰਾ ਕੁਝ ਇਹ ਨਹੀਂ ਮੰਨਦਾ, ਜਿੰਨਾ ਕਿਸਾਨੀ ਸੁਖੀ ਹੋ ਕੇ ਇੱਥੋਂ ਹੁਣ ਜਾਣਗੇ। ਜਿਹੜੇ ਕਿਸਾਨਾਂ ਨੇ ਇੰਨੇ ਕਸ਼ਟ ਝੱਲੇ ਆ, ਇੰਨਾ ਕੁਝ ਇਹਨਾਂ ਨੇ ਕੀਤਾ ਆ। ਉਹਨਾਂ ਨੂੰ ਹੁਣ ਸਾਰਾ ਅਸੀਂ ਆਨੇ ਆ ਵੀ ਜਿਹੜੇ ਦੋ ਦੋ ਕਿੱਲੇ ਵਾਲੇ ਵਿਚਾਰੇ ਕਿੱਲੇ ਕਿੱਲੇ ਵਾਲੇ ਸਾਡੇ ਨਾਲ ਉਦੋਂ ਦੇ ਖਪਨ ਦੇ ਆ, ਕਰਨ ਦੇ ਆ, ਉਹਨਾਂ ਨੂੰ ਸੁਖੀ ਕਰਨ ਦਾ ਸਾਡਾ ਮੇਨ ਮਕਸਦ ਆ ਵੀ ਸਾਰੀ ਦੁਨੀਆ ਸੁਖੀ ਰਵੇ। ਅਸੀਂ ਤੇ ਮੋਦੀ ਨੂੰ ਇਹ ਬਿਆਨ ਕਰਦੇ ਆ ਵੀ ਤੂੰ ਆਪ ਛੱਡ ਕੇ Kisan Union ਵਾਲਿਆਂ ਨੂੰ, ਕਿਸਾਨਾਂ ਨੂੰ ਤੂੰ ਰਾਜ ਦੇ, ਤੂੰ ਵੀ ਸੁਖੀ ਰਹੇਂਗਾ ਤੇ ਸਾਰੀ ਦੁਨੀਆ ਇੱਥੇ ਪ੍ਰਸ਼ਾਦੇ ਦਿੰਦੀ। ਦੁਨੀਆ ਇੱਥੇ ਵੇਖ ਲਓ ਇੱਧਰ ਦੀ ਆ, ਉਹ ਪ੍ਰਸ਼ਾਦੇ ਛਕਣ ਦੀ, ਉਹ ਇੰਨੇ ਖੁਸ਼ ਆ। ਉਹ ਆਂਦੇ ਆ ਵੀ ਸਾਨੂੰ ਤੇ ਰੋਟੀ ਤੇ ਬੜੀ ਤੰਗੀ ਸੀ, ਕਈ ਨੇ ਵਿਚਾਰਿਆਂ ਚੌਲ ਧਰੇ ਹੁੰਦੇ ਸੀ, ਉਹ ਖਾਂਦੇ ਸੀ। ਆਂਦੇ ਵੀ ਅਸੀਂ ਆ ਵੀ ਤੁਸੀਂ ਲੂਣ ਵਾਲੇ ਖਾਓ, ਮਿੱਠੇ ਖਾਓ, ਪਕੌੜੇ ਖਾਓ, ਜੋ ਮਰਜ਼ੀ ਖਾਓ। ਬਹੁਤ ਖੁਸ਼ ਆ ਇੱਧਰ ਦੇ, ਆਂਦੇ ਤੁਸੀਂ ਇੱਥੇ ਰਹੋ ਭਾਜੀ, ਤੁਸੀਂ ਤੇ ਅੱਗੇ ਲਾ ਲਿਆ ਮੋਦੀ ਨੂੰ, ਇਹਨੇ ਤੇ ਸਾਡੇ ਵੀ ਸਾਹ ਸੁਕਾਏ ਸੀ ਜਿੰਨੇ ਗਰੀਬ ਆ।
ਜਿਹੜੇ ਗਰੀਬ ਆ ਉਹ ਵੀ ਇੱਥੋਂ ਛਕਦੇ ਆ ਜੀ?
ਇੱਥੋਂ ਛਕਦੇ ਜੀ ਸਾਰੇ, ਰਾਜਸਥਾਨ ਚੋਂ ਕੋਈ ਇੱਧਰੋਂ ਆਉਂਦੇ ਵਿਚਾਰੇ, ਉਹ ਆਂਦੇ ਇੱਥੇ ਉਹਨਾਂ ਨੂੰ ਪਤਾ ਨਹੀਂ, ਆਂਦੇ ਵੀ ਇਹ ਕਿੱਦਾਂ ਮਿਲਦਾ ਆ, ਵੀ ਉਹਨਾਂ ਨੂੰ ਜੀਨ 'ਚ ਹੁੰਦਾ ਵੀ ਸ਼ਾਇਦ ਪੈਸੇ ਦੇਣੇ ਆ ਜਾਂ ਉਦਾਂ ਹੀ ਆ, ਵੀ ਇਹ ਫ੍ਰੀ ਗੁਰੂ ਨਾਨਕ ਦੇਵ ਜੀ ਦਾ ਲੰਗਰ ਆ, ਇਹ ਇਦਾਂ ਹੀ ਚੱਲਦਾ ਰਹੂਗਾ, ਇਦਾਂ ਹੀ ਰਹੂਗਾ। ਤੇ ਕੋਈ ਵੀ ਇੱਥੇ ਵੇਖ ਲਓ, ਕੋਈ ਕਿਸੇ ਦੀ ਸ਼ਰਾਰਤ ਕਰਨ ਵਾਲੇ ਬੰਦੇ ਨਹੀਂ ਆ। ਜਿਹੜੇ ਕੋਈ ਹੈਗੇ ਉਹਨਾਂ ਨੂੰ ਕੰਟਰੋਲ ਰੱਖਿਆ ਸਾਰੇ ਮਾਸਟਰ ਨੂੰ ਸਵੇਰ ਤੋਂ। ਸਟੇਜ ਉੱਥੇ ਜਿਹੜੀ ਚੱਲਦੀ ਆ ਸਾਡੀ 10 ਵਜੇ ਤੋਂ ਕਿੰਨੇ ਵਜੇ ਤੱਕ ਜੀ ਮਾਸਟਰ? ਹਾਂ, 10 ਤੋਂ 4 ਸਟੇਜ ਵੀ ਉੱਥੇ ਜਿਹੜੀ ਪੱਕੀ ਹੁਣ ਚੱਲਦੀ ਆ। ਅੱਗੇ ਹੋਰ ਵੀ ਆਉਂਦੇ ਸੀ, ਹੋਰ ਕਿਸੇ ਨੂੰ ਉਹਨੇ ਇਜਾਜ਼ਤ ਨਹੀਂ ਦਿੱਤੀ ਨਾ। Kisan Union ਵਾਲੇ ਸਾਰੇ ਜਿਹੜੇ ਆ ਉਹੋ ਹੀ ਅੱਗੇ ਹੋ ਕੇ ਜਿਹੜੇ ਕਰਨਗੇ। ਤੇ ਇਹ ਬਾਬਾ ਜੀ ਨੂੰ ਵੀ 2 ਮਿੰਟ ਤੁਹਾਡੇ ਲੰਗਰਾਂ ਬਾਰੇ ਜੇ ਗੱਲ ਕਰਨਗੇ ਇਹ ਵੀ, ਵੀ ਬਹੁਤ ਸੇਵਾ ਇਹਨਾਂ ਦੀ ਨਾਲ ਅਸੀਂ ਹੋ ਕੇ ਉਦੋਂ ਦੇ ਚਲੋ ਵੇਖਣ ਦੇ ਆ, ਕਿਉਂਕਿ ਬਹਿਣਾ ਕਰਨਾ, ਕੰਟਰੋਲ ਰੱਖਣਾ ਜਾਂ ਕਿਸੇ ਦੇ ਵੇਖਣਾ, ਕੋਈ ਕੰਮ ਚਲਾਉਣਾ ਜਿਹੜਾ ਆ ਬਹੁਤ ਜ਼ਿਆਦਾ ਔਖਾ ਗਰਾਊਂਡ ਲੈਵਲ ਤੇ ਜਿਹੜੇ ਕੰਮ ਕਰਦੇ। ਹੁਣ ਗਾੜੀ ਆਉਣ ਵਾਲੇ ਤੇ ਬਹੁਤ ਆ ਕਲਾਕਾਰ ਆ ਗਏ, ਚੱਲ ਜੋ ਵੀ ਆ ਗਏ, ਅਸੀਂ ਸਾਰਿਆਂ ਦਾ ਸਤਿਕਾਰ ਸਟੇਜ ਤੇ ਵੀ ਇਹ ਕਰਨ ਦੇ ਵੀ ਆਓ, ਕੋਈ ਵੀ ਲੀਡਰ ਵੀ ਕਿਸੇ ਪਾਰਟੀ ਦੇ ਆਉਂਦੇ, ਉਹ ਉੱਥੇ ਸਟੇਜ ਤੇ ਨਹੀਂ ਉਹਨਾਂ ਨੂੰ ਬੋਲਣ ਦਿੱਤਾ ਜਾਊ ਜਾਂ ਉੱਦਾਂ ਉਹ ਆਪਣੇ ਤੌਰ ਤੇ ਜਿੱਥੇ ਮਰਜ਼ੀ ਘੁੰਮਦੇ ਆ ਫਿਰਦੇ ਆ। ਸਾਰੀ ਸੰਗਤ ਨੂੰ ਅਸੀਂ ਆਨੇ ਆ ਵੀ ਜਿਹੜੇ ਕਿਸਾਨ ਮੁੱਦੇ ਨਾਲ ਜੁੜੇ ਆ, ਭਾਵੇਂ ਅੱਗੇ ਨਹੀਂ ਨਿਕਲੇ, ਉਹ ਆਪਣੇ ਪਿੱਛੇ ਲਾ ਕੇ ਜੋ ਵੀ ਆ Kisan Union ਦੇ ਝੰਡੇ ਥੱਲੇ ਆਉਣ। ਇਹ ਨਹੀਂ ਵੀ ਕੋਈ ਪਾਰਟੀ ਵਾਲਾ ਜੇ ਇੱਥੇ ਆਪਣਾ ਝੰਡਾ ਚੁੱਕ ਕੇ ਜਾ ਗਿਆ ਉਹਨੂੰ ਨਹੀਂ ਬਖਸ਼ਿਆ ਜਾਊਗਾ, ਉਹਦੇ ਮਗਰ ਦੁਨੀਆ ਲੱਗੂਗੀ। ਜਿਹਨੇ ਆਪਣਾ ਝੰਡਾ ਨਹੀਂ ਚੁੱਕਿਆ ਉਹ Kisan Union ਦਾ ਝੰਡਾ ਲੈ ਕੇ ਇੱਥੇ ਜਿੱਦਾਂ ਮਰਜ਼ੀ ਫਿਰੇ, ਉਹਨੂੰ ਅਸੀਂ ਕੋਈ ਨਹੀਂ ਡੱਕਾਂਗੇ। ਇਹ ਹੀ ਸਾਰੀਆਂ ਗੱਲਾਂ ਬਾਬਾ ਜੀ ਨੂੰ ਵੀ ਆਪਣੇ ਲੰਗਰ ਦੇ।
ਤੇ ਬਾਬਾ ਜੀ,
ਪ੍ਰਧਾਨ ਸਾਹਿਬ ਤੋਂ ਪਹਿਲਾਂ।
ਹਾਂਜੀ ਛੀਨਾ ਸਾਹਿਬ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ? ਮੈਂ ਕਹਿੰਦਾ ਇੱਕ ਬਹੁਤ ਵਧੀਆ ਸੁਨੇਹਾ ਨਾਲ ਨਾਲ ਕਿਸਾਨ ਇਹ ਵੀ ਦੇ ਰਹੇ ਨੇ ਵੀ ਇੱਥੇ ਅਸੀਂ ਜਿੱਦਾਂ ਗੰਦ ਪਾ ਕੇ ਨਹੀਂ ਜਾ ਰਹੇ, ਜੇ ਜਾਵਾਂਗੇ ਵੀ, ਜਦੋਂ ਵੀ ਮੈਂ ਕਹਿੰਦਾ ਜਾਓਗੇ ਵੀ ਤਾਂ ਹੁਣ ਵੀ ਜਿਵੇਂ ਸਫਾਈ ਦਿਸ ਰਹੀ ਹੈ ਤਾਂ ਉਵੇਂ ਹੀ ਹੋਊਗੀ, ਵੀ ਫਰਜ਼ ਨਿਭਾ ਰਹੇ ਨੇ ਹਰ ਤਰ੍ਹਾਂ ਦੇ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਪ੍ਰੈਸ ਸਕੱਤਰ, ਕਿਰਤੀ Kisan Union. ਸਭ ਤੋਂ ਪਹਿਲਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਸਾਰੇ ਹੀ ਵਰਲਡ ਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਔਰ ਜਿਹੜੀ ਸਾਫ਼ ਸਫਾਈ ਦੀ ਤੁਸੀਂ ਗੱਲ ਕੀਤੀ ਆ, ਇਹ ਗੁਰੂ ਸਾਹਿਬ ਨੇ ਸਾਨੂੰ ਵਿਰਸੇ 'ਚ ਗੁੜ੍ਹਤੀ ਦਿੱਤੀ ਹੋਈ ਆ ਭਈ ਅਸੀਂ ਹਮੇਸ਼ਾ ਹੀ ਖਾਣ ਪੀਣ 'ਚ, ਰਹਿਣ ਸਹਿਣ 'ਚ, ਪਹਿਨਣ 'ਚ, ਸਵੇਰੇ ਉੱਠ ਕੇ ਸਭ ਨੇ ਇਸ਼ਨਾਨ ਕਰਨਾ, ਦਾਤਣ ਕਰਨੀ, ਸਾਫ਼ ਸੁਥਰੇ ਸਾਦੇ ਕੱਪੜੇ ਪਾਉਣੇ, ਸਾਫ਼ ਸੁਥਰੀ ਜ਼ਿੰਦਗੀ ਜਿਹੜੀ ਜਿਊਣੀ, ਇਹ ਸਾਡੇ ਸਿੱਖ ਧਰਮ ਦਾ ਇੱਕ ਜਿਹੜਾ ਇਹ ਖਾਸ ਉਪਦੇਸ਼ ਆ। ਇਸ ਕਰਕੇ ਅਸੀਂ ਜਿੱਥੇ ਵੀ ਜਾਵਾਂਗੇ, ਜਿੱਥੇ ਵੀ ਕੋਈ ਜਾਊਗਾ, ਗੁਰਸਿੱਖ ਜਾਊਗਾ, ਉਹ ਹਮੇਸ਼ਾ ਹੀ ਸਾਫ਼ ਸਫਾਈ ਨਾਲ ਹੀ ਉੱਥੇ ਰਹਿੰਦਾ ਹੈ। ਉਹਦਾ ਜੀਵਨ ਜਿਹੜਾ, ਉਹਦੇ 'ਚ ਖਾਣ ਪੀਣ ਦਾ ਬਰਤਨ ਸੋਹਣੇ ਸਾਫ਼ ਕਰਕੇ ਰੱਖਣੇ, ਜੂਠ ਨਾ ਛੱਡਣੀ, ਸਾਦੇ ਕੱਪੜੇ ਧੋਤੇ ਬਣਾਏ ਪਾਉਣੇ, ਇਹ ਗੁਰੂ ਸਾਹਿਬ ਦਾ ਉਪਦੇਸ਼ ਆ ਸਾਨੂੰ, ਸਾਦਾ ਜੀਵਨ ਤੇ ਸਾਫ਼ ਸੁਥਰਾ ਜੀਵਨ ਜਿਊਣਾ। ਸਾਫ਼ ਸੁਥਰੇ ਜੀਵਨ ਤੋਂ ਮਤਲਬ ਸਿਰਫ ਬਾਹਰੀ ਸਾਫ਼ ਸਫਾਈ ਨਹੀਂ ਗੀ, ਖਿਆਲਾਂ ਦੀ ਸਾਫ਼ ਸਫਾਈ ਵੀ ਆ। ਜਿਹੜੇ ਸਿੱਖ ਨੇ, ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਤੇ ਚੱਲਦੇ ਨੇ, ਉਹ ਸਾਰੇ ਹੀ ਇਸ ਸਮਾਜ ਨੂੰ ਵੀ ਸਾਫ਼ ਕਰਨ ਦਾ ਉਪਦੇਸ਼ ਆ ਗੁਰੂ ਸਾਹਿਬ ਦੇ ਉਪਦੇਸ਼ ਦੇ ਅੰਦਰ। ਸੋ ਇਸ ਕਰਕੇ ਅਸੀਂ ਭਾਵੇਂ ਕਿੰਨੀ ਵੀ ਮੁਸ਼ਕਲ 'ਚ ਰਹਿੰਦੇ ਹੋਈਏ, ਸਿੱਖ ਜਿਹੜੇ ਉਹਨਾਂ ਨੂੰ ਆਪਣੇ ਇਸ ਇਤਿਹਾਸ ਦੇ ਦੌਰ 'ਚ ਜਦੋਂ ਸਿੱਖੀ ਪ੍ਰਫੁੱਲਤ ਹੋਈ ਆ, ਤਾਂ ਉਹਨਾਂ ਨੂੰ ਬੜੇ ਕਸ਼ਟ ਹਾਲਤਾਂ 'ਚ ਜੰਗਲਾਂ 'ਚ ਰਹਿਣਾ ਪਿਆ, 40 ਸਾਲ ਤੇ ਘੋੜਿਆਂ ਦੀਆਂ ਕਾਠੀਆਂ ਤੇ ਰਹਿਣਾ ਪਿਆ। ਹੁਣ ਜਦੋਂ ਉਹਨਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀਗੇ, ਤਾਂ ਉਹ ਜੰਗਲਾਂ 'ਚ ਰਹਿੰਦੇ ਹੋਏ ਵੀ ਆਪਣਾ ਜਿਹੜਾ ਨਿਤਨੇਮ ਸੀ ਸਫਾਈ ਵਾਲਾ, ਉਹਨੂੰ ਉਹਨਾਂ ਜਿਹੜਾ ਉਹ ਲਗਾਤਾਰ ਬਣਾ ਕੇ ਰੱਖਿਆ ਔਰ ਉਹ ਅੱਜ ਤੱਕ ਸਾਰਾ ਜਿਹੜਾ ਉਹ ਚੱਲ ਰਿਹਾ।
ਸੋ ਤੁਸੀਂ ਵੇਖ ਰਹੇ ਹੋ ਕਿ ਜਿਹੜਾ ਸਫਾਈ ਹੈਗੀ ਆ ਉਹ ਕੀਤੀ ਜਾ ਰਹੀ ਹੈ। ਸੋ ਜ਼ਰੂਰ ਸਿੱਖਣਾ ਚਾਹੀਦਾ ਸਰਕਾਰਾਂ ਨੂੰ ਇੱਥੋਂ ਵੀ ਯਾਰ ਗੰਦਗੀ ਦੇ ਨਾਲ ਸਾਡੇ ਦੇਸ਼ ਦੇ ਵਿੱਚ ਕਿੰਨੇ ਲੋਕ ਬਿਮਾਰੀਆਂ ਨਾਲ ਗ੍ਰਸਤ ਹੋ ਜਾਂਦੇ ਆ, ਪਰ ਕਿਸਾਨ ਇੱਥੇ ਡਟੇ ਹੋਏ ਨੇ, ਸੰਘਰਸ਼ਾਂ ਦਾ ਵੱਲ ਹਰ ਪਾਸੇ ਧਿਆਨ ਦੇ ਰਹੇ ਨੇ। ਜਿੱਥੇ ਸੰਘਰਸ਼ਾਂ ਦੇ ਵਿੱਚ ਆ ਕੇ ਸਰਕਾਰਾਂ ਦੇ ਨਾਲ ਟੱਕਰ ਲਈ ਜਾ ਰਹੀ ਹੈ, ਉੱਥੇ ਹਰ ਚੀਜ਼ ਦਾ ਬਾਖੂਬੀ ਧਿਆਨ ਰੱਖਿਆ ਜਾ ਰਿਹਾ ਹੈ, ਜ਼ਿੰਮੇਵਾਰੀ ਤੇ ਫਰਜ਼ ਬਾਖੂਬੀ ਨਿਭਾਏ ਜਾ ਰਹੇ ਨੇ। ਸੱਜਣ ਸਿੰਘ ਸੈਣੀ ਦੇ ਨਾਲ jagdeep singh thali, Punjabi Lok Channel.